ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਅੱਜ ਦੀ ਵੀਡੀਓ 'ਚ। ਮੋਟਰ ਆਏ ਤੇ ਕੱਖ ਵੱਢਣ ਵਾਲੇ, ਚਲਾਈ ਵੀ ਤੀ ਮੋਟਰ ਰਾਤ ਦੀ, ਲਾਈਟ ਆਈ ਵੀ ਤੀ। ਉਹ ਤਾਂ ਲਾਈਟ ਵਧੀਆ ਆਉਂਦੀ ਹੈ 3-4 ਦਿਨ ਤੋਂ। ਰਾਤ ਫਿਰ ਇੱਧਰ ਕੱਲ੍ਹ ਕਣਕ ਕੱਢਤੀ ਤੀ ਜਿਹੜੀ, ਬੂਟਿਆਂ ਨੂੰ ਪਾਣੀ ਲਾਉਣਾ ਤਾਂ ਤੂੜੀ ਚੱਕਣ ਨੂੰ ਉਰੇ 2-3 ਦਿਨ ਲੱਗ ਜਾਣੇ ਤੇ ਬਸ ਤੂੜੀ ਵਿੱਚੇ ਭਰਤੀ ਪਾਣੀ ਦੇ। ਮੈਂ ਕਿਹਾ ਕੋਈ ਗੱਲ ਨਹੀਂ, ਕੁਛ ਨਹੀਂ ਵਿਗੜਦਾ, ਕਿਹੜੇ ਉੱਪਰ ਪਾਣੀ ਚੜ੍ਹਨਾ, ਥੱਲੇ ਥੱਲੇ ਚਾਰ ਚਾਰ ਉਂਗਲ ਜੇ ਗਿੱਲੀ ਵੀ ਹੋ ਗਈ ਤਾਂ ਵੀ ਕੋਈ ਨਹੀਂ, ਪਰ ਬੂਟਿਆਂ ਨੂੰ ਪਾਣੀ ਲਾਤਾ। ਇੱਕਣੀ ਚਲਾਤੀ ਮੋਟਰ ਵਿੱਚੇ, ਮੈਂ ਚੱਲਣ ਦੇ ਸਾਰਾ ਕੁਛ, ਕਿਉਂਕਿ ਬੂਟੇ ਪਾਣੀ ਮੰਗਦੇ। ਤੇ ਹੁਣ ਕਣਕ ਵਾਲੀ ਕਣਕ ਤੀ ਪਾਣੀ ਲੱਗੀ ਨੂੰ ਤਕਰੀਬਨ ਮਹੀਨੇ ਤੋਂ ਉੱਪਰ ਹੋ ਗਿਆ ਤਾ। ਫਿਰ ਇਹਦੇ ਕਰਕੇ ਬੂਟੇ ਪਾਣੀ ਜ਼ਰੂਰੀ ਆ। ਜਿਹੜਿਆਂ ਵਿੱਚ ਤਾਂ ਤੂੜੀ ਚੱਕ ਹੋਈ ਜਾਂਦੀ ਆ, ਉੱਥੇ ਤਾਂ ਠੀਕ ਆ। ਹੁਣ ਇੱਥੇ ਹਲੇ ਤੂੜੀ ਨੂੰ ਆਪਣੇ ਕੋਲ 2-3 ਦਿਨ ਲੱਗ ਜਾਣੇ ਤੇ ਤਿੰਨ ਤੇ ਵੀ ਵੱਧੇ। ਮੈਂ ਕਿਹਾ ਚੱਲ ਕੁਛ ਨਹੀਂ ਵਿਗੜਦਾ, ਜੇ ਥੱਲੇ ਥੱਲੇ ਜੇ ਪਾਣੀ ਵੜ ਵੀ ਗਿਆ, ਉੱਪਰ ਥੋੜ੍ਹਾ ਪਾਣੀ ਚੱਲਿਆ, ਇਹਦੇ ਕਰਕੇ ਫਿਰ ਇਹਨੂੰ ਪਾਣੀ ਛੱਡਤਾ ਅੱਜ। ਬਾਕੀ ਦੂਏ ਬੂਟਿਆਂ ਨੂੰ ਛੱਡਣਾ ਹੁਣ, ਇਹ ਗਏ ਭਰ, ਇਹਨੂੰ ਬੰਦ ਕਰਕੇ ਹੁਣ ਫਿਰ ਦੂਏ ਬੂਟਿਆਂ ਨੂੰ ਲਾਉਂਦੇ ਆ ਪਰਲੇ ਪਾਸੇ। ਚਲੋ ਚੱਲਦੇ ਆ ਉਧਰ ਨੂੰ। ਲਓ ਜੀ, ਪਿਆਜ਼ ਪੱਟਣ ਲਾਏ ਵੇ ਤੇ ਜਿਹੜੇ ਹੈਗੇ ਆ ਸੋਹਣੇ ਵਿੱਚ ਵਿੱਚ ਦਾ ਆਪੂ। ਹੈਂ? ਪਰ 25,000 ਰੁਪਏ ਕੁਇੰਟਲ ਪੈਣੇ ਜੇ ਕੁਇੰਟਲ ਹੋਏ ਇਹ। ਓ ਬੋਲਾ, 25,000 ਰੁਪਏ ਕੁਇੰਟਲ। ਹੁਣ ਇਹਨੂੰ ਕਿਆ ਕਰੀਏ, ਆਪਾਂ ਮਿੱਟੀ ਕਿੱਕਣਾ ਚੜ੍ਹਾਈਏ? ਹੈਂ? ਆਹ ਤਾਂ ਗੁੱਡ ਹੋਣੀ ਆ ਦੋ ਲਾਈਨਾਂ। ਹਾਂ, ਇਹ ਤਾਂ ਗਡਾਉਣੀ ਪੈਣੀ ਆ ਇਹ।
ਬਾਕੀ ਤੂੰ ਇਹਨਾਂ ਨੂੰ ਬਈਏ ਲਾ
ਇਹ ਦੋ ਲਾਈਨਾਂ 'ਚ ਕੱਖ ਜ਼ਿਆਦਾ ਹੋਇਆ ਆ।
ਇਹਨਾਂ ਨੂੰ ਗਡਵਾ ਦੇ, ਬਾਕੀ ਬਈਏ ਰੱਖ ਕੇ ਨਾ ਪਾਣੀ ਲਾ ਕੇ।
ਹਾਂ।
ਇਹਨਾਂ ਨੂੰ ਉੱਪਰ ਮਿੱਟੀ ਦੇ।
ਕਹੀ ਗੈਲ ਟਰੈਕਟਰ ਗੈਲ ਹੀ ਲੋਟ ਆਊ। ਇੱਕ ਵਾਰੀ ਟਰੈਕਟਰ ਚਲਾ ਕੇ ਤਾਂ ਦੇਖ ਲੈਣਾ। ਆ ਸੁੱਕਾ ਪਿਆ, ਦੇਖ ਲੈ। ਮੈਂ ਬਹੁਤ ਛੇਤੀ ਸੁੱਕਦਾ ਹੁਣ। ਹੈਂ?
ਰੱਖ ਦੇ ਬੋਲੇ ਉੱਪਰ। ਮੱਕੀ ਨਹੀਂ ਕੱਢੀ ਬਾਪੀ ਅੱਜ?
ਮੱਕੀ ਪਾਣੀ ਤਾਂ ਭਰਿਆ ਵਾ।
ਆਹ ਤੇਰੀ ਇਹ ਦੋ ਗੁਰਵਾ ਹੋਣੀ ਆ ਇਹ।
ਦੇਖਦੇ ਆ। ਪਿਆਜ਼ ਤਾਂ ਹਲੇ ਖਾਸਾ ਖੜਾ ਵਿੱਚ ਬੋਲੇ। ਹੈਂ? ਲੈ।
ਕਹੀ ਜਾ, ਚੱਲ ਦੇਖ ਲਈਏ ਭਲਾ ਊਂ ਤੇ ਕਦੇ ਲੋਟ ਲੱਗਿਆ।
ਹੈਂ?
ਜਿਹੜਾ ਉਹ ਕਿਤੇ ਲੋਟ ਆ ਗਿਆ ਤਾਂ ਠੀਕ ਹੈ।
ਹਾਂ।
ਹੈਂ? ਬਾਕੀ ਨਹੀਂ।
ਰੱਖੋ ਉੱਪਰ, ਚਲੋ ਚੱਲੀਏ। ਦੇਖਦੇ ਆ।
ਜੇ ਤਾਂ ਹਲਾਂ ਕੇ ਲੋਟ ਆ ਗਿਆ ਤਾਂ ਠੀਕ ਹੈ, ਨਹੀਂ ਤਾਂ ਫਿਰ ਬਈਏ ਲਾ ਕੇ।
ਹਲਾਂ ਗੈਲ ਤਾਂ ਲੋਟ ਆਏ ਜਾਣਾ, ਚੜ੍ਹਾ ਦੇਣੀ ਮਿੱਟੀ ਤਾਂ।
ਬਾਬਾ ਚੜ੍ਹਾ ਦੇ ਮਿੱਟੀ, ਜਿਹੜੀ ਰਹਿ ਗਈ ਮਾੜੀ ਮੋਟੀ ਉਹ,
ਉਹ ਕਹੀ ਗੈਲ ਹੋ ਜੂ।
ਕਹੀ ਚਲੋ, ਚਲ।
ਕੱਲ੍ਹ ਨੂੰ ਪਾਣੀ ਲਾ ਦੇਵਾਂ ਅੱਜ, ਕੱਲ੍ਹ ਨੂੰ।
ਹਾਂ, ਕੱਲ੍ਹ ਨੂੰ।
ਪਾਣੀ ਲਾ ਕੇ ਫਿਰ ਪਰਸੋਂ ਚੌਥੇ ਤੱਕ ਇਹਨੇ ਬੱਤ ਆ ਜਾਣਾ ਬਸ।
ਵੇ ਹੁਣ ਤਾਂ ਜ਼ਿਆਦਾ ਚੜ੍ਹਦਾ ਜਾਂਦਾ ਇਹ।
ਗੰਨਾ ਤਾਂ ਵੱਧਦਾ ਜਾਂਦਾ, ਹਜੇ ਰੇਹ ਵੀ ਨਹੀਂ ਪਿਆ ਡੱਕਾ ਵੀ।
ਉਹ ਵੀ ਤਾਂ ਸਾਂਭ ਨਹੀਂ ਹੁੰਦਾ ਇਹ।
ਰੇਹ ਪਾਉਣਾ ਪੈਣਾ। ਕੱਲ੍ਹ ਨੂੰ ਦੇਖਦਾ ਰੇਹ ਕੇਰ ਦੇਣਾ, ਰੇਹੜੀ ਪਰ ਰੱਖ ਦੇ।
ਪਹਿਲਾਂ ਇਹਦੀ ਗਡਾਈ ਕਰਵਾ।
ਇਹਦੀ ਗਡਾਈ ਤਾਂ ਪਾਣੀ ਲੱਗ ਕੇ ਹੀ ਹੋਣੀ ਆ।
ਪਾਣੀ ਲੱਗ ਕੇ ਇਹਨਾਂ ਨੂੰ ਫਿਰ ਚੱਲ, ਨਹੀਂ ਫਿਰ ਇਹਨੂੰ ਛੱਡ ਦੀਂ ਬੋਲੇ ਨੂੰ। ਚੱਲ।
ਬੋਲੇ ਨੂੰ ਛੱਡਣਾ ਪੈਣਾ ਵਿਚਾਰੇ ਨੂੰ।
ਬਈਆ ਨਹੀਂ ਹੋ ਜਾਣਾ ਵਿਹਲੇ ਬੰਦੇ।
ਚੱਲ, ਆ ਗਿਆ ਫੋਨ।
ਕਬੂਤਰ ਬਾਜੋ ਕਿੱਦਾਂ?
ਠੀਕ ਆ,
ਕਿਆ ਬਣਿਆ ਕੱਲ ਫਿਰ?
ਕੱਲ ਦਾ ਕੁਛ ਨਾ ਪੁੱਛ ਯਾਰ।
ਹਾਂ?
ਕੱਲ 15-20 ਮਿੰਟ ਖਾਤਰ ਪਿੱਛੇ ਹਾਰ ਗਏ ਭੈਣ।
ਆਏ ਹਾਏ ਹਾਏ।
ਐਂਡ ਦੇ ਵਿੱਚ ਪਿੰਜਰੇ ਲਈ ਖੜੇ, ਫੋਟੋਆਂ ਖਿਚਾਈਆਂ, ਦੇਖੋ। ਆ ਦੇਖੋ, ਦੇਖ ਲਓ। ਆ
ਉਹ ਥੋੜਾ ਸਵਾਦ ਨਹੀਂ ਨਾ ਆਉਂਦਾ ਜਦ ਤੱਕ ਆਪਣਾ ਜਿੱਤੇ ਨਾ ਫੋਟੋ।
ਹਾਂ, ਯਾਨੀ ਕਿ
ਤੂੰ ਵੀ ਹਾਰ ਗਿਆ?
ਹਾਰੇ ਵੀਰੇ ਐਂਡ ਪਰ ਜਾ ਕੇ, ਹਾਂ, ਹਾਰੇ ਆ ਤਾਂ ਭਲਾ 5 ਮਿੰਟ ਦੀ ਆ, ਭਲਾ 1 ਮਿੰਟ।
ਮੇਰਾ ਤਾਂ ਉਸਤਾਦ ਜੀ ਆ ਗਏ।
ਹੋਤੀ ਆ ਮਿਸਤਰੀ ਕਬੂਤਰ ਬਾਜੇ ਹੈਗਾ।
ਪਰ ਐ ਆ ਵੀ ਇੱਕ ਗੱਲ ਹੈ ਆ ਵੀ ਜਾਣੀ ਕਿ ਜੇ ਖਿਲਾੜੀਆਂ ਦੀ ਨਿਗਾਹ 'ਚ ਦੇਖਿਆ ਜਾਵੇ ਤਾਂ ਬਾਈ ਟੌਪ ਰਿਕਾਰਡ ਹੋਇਆ, ਬਹੁਤ ਵਧੀਆ।
ਉਹ ਮੋਟਰ ਬੰਦ ਕਰੀ।
ਹਾਂ, ਸਿਰੇ ਪਰ ਕੋਈ ਟਾਵਾਂ ਕਬੂਤਰ ਜਾਂਦਾ ਸਿਰੇ ਪਰ।
ਕਿੰਨਾ ਕੁ ਟਾਈਮ ਪੈਣਾ?
ਅੱਧੇ ਘੰਟੇ ਪਿੱਛੇ ਹਾਰ ਗਏ।
ਅੱਧੇ ਘੰਟੇ ਪਿੱਛੇ?
ਲਾਸਟ ਅੱਧਾ ਘੰਟਾ।
ਨਾਲੇ ਇੱਕ ਤਾਂ ਹੁੰਦਾ ਮੰਦਾ ਹੋ ਕੇ ਬੈਠ ਕੇ ਹੋ ਗਏ ਵੀ, ਹਾਂ। ਜਾਂ ਤਾਂ ਕੈੜੇ ਹੋ ਕੇ ਜਾਂਦੇ ਆ।
ਇਹਦੇ ਨਾਲ ਲੰਘ ਗਿਆ।
ਹਾਂ।
ਬੰਦ ਕਰਨੀ ਆ?
ਹਾਂ। ਇਹਦੇ ਵਾਲਾ ਲੱਭਿਆ ਹੀ ਨਹੀਂ।
ਮੇਰਾ ਤਾਂ ਉੱਪਰ ਹੀ ਤੁਰ ਗਿਆ।
ਚੱਲ ਕੋਈ ਨਹੀਂ।
ਕਿਸਮਤ ਆ।
ਛੁੱਟੀ ਵੀ ਮਾਰੀ ਐ, ਸੋਨੀ ਦਾ ਵੀ ਚੌਥ ਆ।
ਯਾਰ, ਇੱਕ ਆਇਆ ਹੁੰਦਾ ਬਾਈ ਯਾਰ, ਰੈਸਟ ਜੀ ਮਿਲਦੀ ਆ।
ਹੁਣ ਕਿੱਥੇ ਆ ਫਿਰ ਹੋਰ?
ਹੁਣ ਮੈਂ ਛੱਡਣੀ, ਅਸੀਂ ਜਿੱਦਣ ਪੂਰੀ ਗਰਮੀ ਪੈਣੀ ਆ, ਲੋ ਪੈਣੀ ਆ, ਹਾਂ, ਉਧਰ ਜਾਣਾ।
ਕਿਹੜੀ ਜਗ੍ਹਾ?
ਬਾਜੀ ਤਾਂ ਰੋਜ਼ ਹੀ ਹੁੰਦੀ ਹੈ।
ਬਾਜੀ ਡੇਲੀ ਹੋਊਗਾ।
ਤੁਸੀਂ ਕਿਹੜੀ ਨੂੰ ਜਾਣਾ ਹੁਣ? 30 ਦਾ ਤਾਂ ਕੱਦਾ ਰੌਲਾ ਪਾਇਆ ਵਾ ਤਾਂ ਤੁਸੀਂ।
ਹੁਣ ਦੇਖਦੇ ਆਂ। ਲੱਗ ਜੂ 10, 10।
ਹੈਂ?
4 ਨੂੰ ਵੀ ਹੈਗੀਆਂ।
ਕਿੱਥੇ? ਬਰਾਮਪੁਰਾ।
ਹਾਂ ਚੱਲ, ਕਾਕੇ।
ਦੇਖ ਲਿਓ।
ਕਿੱਥੇ ਆ ਗਿਆ?
ਲਓ ਜੀ, ਬੰਦਾ ਛੋਲੇ ਤਾਰਨ ਲਾਇਆ ਵਾ ਥੱਲੇ, ਪਰ ਤਾਰਦਾ ਕਿਸ਼ਤਾਂ ਪਰੇ ਆ। ਡਿਊਟੀ ਵੰਡੀ ਵੀ ਆ। ਮੈਂ ਫੋਲ ਦੇ ਛੇਤੀ ਦੇ ਕੇ। ਇੱਧਰ ਆ ਦੂਏ ਫੋਲ ਤੇ ਥੱਲੇ। ਇਹ ਥੋੜੇ ਜਿਹੇ ਹਰੇ ਆ, ਇਹ ਅੰਦਰ ਫੋਲ ਲਏ ਵੀ 2-3 ਦਿਨ ਸੁੱਕੀ ਜਾਊਂਗੇ। ਇਹ ਥੋੜੇ ਜਿਹੇ ਸੁੱਕੇ ਆ, ਇਹਨੂੰ ਐਂ ਵੀ ਇੱਕ ਦਿਨ ਧੁੱਪਾਂ ਲਵਾ ਕੇ ਬਣ ਜੂਗੇ, ਕਿਉਂਕਿ ਮੌਸਮ ਵੀ ਗੜਬੜ ਦੱਸਿਆ ਵਾ, ਕੱਲ ਤੇ ਬਾਅਦ ਮੀਂਹ ਆ। ਮੈਂ ਕਿਹਾ ਇਹ ਨਿਬੜ ਲਵੇ ਇੱਕ, ਇੱਕ ਨੂੰ ਅੰਦਰ ਫੋਲੀ ਜਾਊਂਗੇ। ਹੁਣ ਕਰ ਕਿਆ ਸਕਦੇ ਆ, ਜੇ ਮੌਸਮ ਸਾਫ਼ ਹੁੰਦਾ, ਇੱਕ ਜਗ੍ਹਾ ਨਹੀਂ ਹੈਗੀ ਫੋਲਣ ਨੂੰ, ਸਾਰੇ ਪਾਸੇ ਗਾਹੇ ਗਾਹ ਪਿਆ ਪਿਆ। ਮੈਂ ਕਿਹਾ ਵੀ ਥੋੜੇ ਥੋੜੇ ਕਰਕੇ ਫੋਲ ਲਓ, ਤਾਂ ਲੋਟ ਆਉਣੇ ਆ। ਹੁਣ ਤਾਰ ਦੇ ਛੇਤੀ, ਮੈਂ ਸਰੀਆ ਲੱਦ ਕੇ ਲਿਆਉਣਾ। ਇਹ ਮੇਰੀ ਲੇਵਲ ਥੋੜੀ ਜਿਹੀ ਡਾਊਨ ਆ। ਉਹ ਤਾਰ ਦੇ, ਤਾਰ ਦੇ, ਫਟਾ ਦੀ ਫਟ। ਪਰਾਂ ਨੂੰ ਸੱਟ, ਪਰਾਂ ਨੂੰ। ਹਾਂ, ਇੱਧਰ ਨੂੰ ਸੱਟ। ਇਹ ਦੇਖਣਾ ਸ਼ਾਮ ਨੂੰ ਇਹਨਾਂ ਪਰ ਟਰੈਕਟਰ ਘੁਮਾ ਕੇ, ਜੇ ਆ ਜਵੇ ਲੋਟ ਇਹ, ਨਹੀਂ ਫਿਰ ਕੱਲ੍ਹ ਨੂੰ ਤਾਂ ਘੁੰਮੇ ਜਾਣਾ ਇਹਨਾਂ ਪਰ। ਇਹਨੇ ਲੈ ਲੈਣੇ 5-4 ਦਿਨ ਕਾਬਲੀ ਛੋਲਿਆਂ ਨੇ, ਇਹ ਹਜੇ ਥੋੜੇ ਜਿਹੇ ਨਰਮ ਤੇ। ਬਾਕੀ ਇੱਧਰ ਮਿਸਤਰੀ ਬਨੇਰੇ ਬੰਨ੍ਹਣ ਲੱਗਿਆ ਵਾ, ਬੋਲਾ ਖੜਾ ਦੇਖਦਾ, ਖੁਸ਼ ਹੁੰਦਾ। ਹਾਂ ਬੋਲਾ। ਮਿਸਤਰੀ ਬਨੇਰੇ ਬੰਨ੍ਹਦਾ ਜੀ, ਉਹਤੇ ਬਾਅਦ ਅੰਦਰ ਲਪਾਈ ਕਰਨੀ ਹੈ ਜਿਹੜੀ ਰਹਿੰਦੀ ਥੋੜੀ ਜਿਹੀ, ਫਿਰ ਤੂੜੀ ਵਾਲਾ ਕੰਪਲੀਟ ਹੋ ਜੂ। ਲਓ ਜੀ, ਰੇਤਾ ਢੋਣ ਲੱਗੇ ਵੀ ਲਪਾਈ ਵਾਸਤੇ, ਜਿਹੜਾ ਆਪਾਂ ਨੇ ਇਕੱਠਾ ਕਰਕੇ ਰੱਖਿਆ ਵਾ ਤਾਂ ਜ਼ਿਆਦਾ। ਉਹ ਇਕੱਠਾ ਬਾਅਦ ਚ ਕਰ ਲਾਂਗੇ। ਚੱਲ ਇੱਧਰ ਜਿਹੜਾ ਖਿੜਦਾ ਦੇਖ, ਸੁੱਕਾ ਜ਼ਿਆਦਾ, ਇਹ ਚ ਪਾਣੀ ਛਿੜਕਾਂਗੇ ਇਹਨੂੰ ਇਕੱਠਾ ਕਰਕੇ।
ਆਏਂ ਨਾ ਇਕੱਠਾ ਕਰ ਲੈਣਾ ਆਪਾਂ ਨੇ ਇੱਧਰ ਨੂੰ ਇਹ ਸਾਰਾ ਹੀ। ਪਾਣੀ ਮਾਰ ਦਾਂਗੇ ਫਿਰ।
ਸੁੱਕਾ ਸਾਰਾ ਗਿਰ ਜਾਂਦਾ ਕਹੀ।
ਕਹੀ ਪਰ ਨਹੀਂ ਚੜ੍ਹਦਾ ਹੈਗਾ ਸੁੱਕਾ। ਆ ਦੇ ਕਿੱਥੇ ਆਇਆ ਬੋਲਾ ਸੇਠ। ਚੱਲ। ਖੱਬਲ ਖੁੱਬਲ ਸਾਰਾ ਕੁਛ ਉੱਥੇ ਛਾਣ ਹੋ ਜਾਣਾ, ਚੱਲ ਲਪਾਈ ਕਰਨੇ ਨੂੰ ਆ। ਥੱਲੇ ਮਿੱਟੀ ਕੋਲੇ ਨਾ ਪੁੱਜ ਜੀਂ ਇਹਨੂੰ ਕਹੇ। ਐਂ ਭਰ ਦੋ ਫੁੱਲ ਟਾਟਾ ਸਫਾਰੀ ਨੂੰ, ਦੇਖੀਏ ਇਹਨੂੰ ਕਿਆ ਜ਼ੋਰ ਮਾਰਦੀ ਹੈ ਕਿ ਨਹੀਂ ਅੱਜ। ਕਿਆ ਕਹਿੰਦਾ ਇਹ?
ਹੁਣ ਤਾਂ ਰੇਤਾ ਨਹੀਂ ਚੜ੍ਹਦਾ।
ਪਰਾਂ ਤੇ ਭਰ ਲਾ, ਇੱਥੇ ਤੇ ਭਰ ਲਾ ਛੋਟੂਆ। ਇੱਕ ਗੇੜਾ ਅੱਜ ਦਾ ਲੈ ਜਾ, ਬਾਕੀ ਦੇਖਾਂਗੇ। ਚੱਲ। ਓ ਦੱਲੀ। ਆਇਆ, ਆਇਆ। ਹਾਂ, ਫਿਰ ਦੱਬਾ ਗਿਆ, ਦੱਬ ਆਇਆ ਤਾਂ ਹੀ ਅੱਜ। ਆਇਆ ਦੱਲੀ, ਤੇਰੇ ਵਾਸਤੇ ਚੀਜ਼ ਰੱਖੀ ਵੀ ਆ। ਦੇਖ ਕੇ ਆਏ। ਬੇਰ ਆ ਇਹ?
ਕਚਾਲੂ।
ਖਾ ਲਾ ਆੜੂ। ਅੱਛਾ, ਬਹਿ ਜਾ, ਖਾ ਲਾ ਤੂੰ ਵੀ। ਓ ਦੱਲੀ। ਖਾ ਲਾ ਯਾਰ। ਕਾਹਦੇ ਗੱਲ ਰੱਜ ਗਿਆ? ਹੈਂ? ਕਾਹਦੇ ਗੱਲ? ਤੂੜੀ ਦੀ ਗੱਲ ਤੇ ਰੱਜ ਗਿਆ, ਤੂੜੀ ਢੋਂਦਾ ਕੱਲ੍ਹ ਦਾ।
ਨਹੀਂ।
ਹਾਂ?
ਉਹ ਅੱਡੇ ਪਰ। ਉਹ ਪਤਾ ਨਹੀਂ।
ਅੱਡੇ 'ਤੇ ਕਿਆ ਖਾ ਕੇ ਆਇਆ ਦੱਲੀ?
ਪਕੌੜੀ ਪਕੌੜੀ ਖਾਏ ਬਸ।
ਉਧਰ ਪਾਣੀ ਪੀ ਕੇ ਆਇਆ ਹੋਣਾ ਅਸੀਂ।
ਨਹੀਂ, ਪਾਣੀ ਪੀਂਦਾ।
ਹਾਂ, ਭੁੱਖਾ ਹੀ ਰਹਿੰਦਾ ਏ।
ਪਕੌੜੀਆਂ ਉੱਤੇ।
ਹਾਏ, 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 ਹਾਏ। ਲਓ ਜੀ, ਮਿਸਤਰੀ ਲਾਇਆ ਗੇਟ ਤਿਆਰ ਕਰਨ ਇੱਕ ਹੋਰ, ਇਹਦੇ ਉੱਪਰ ਲਾਉਣਾ ਆਪਾਂ ਨੇ, ਇੱਥੇ ਤੇ ਲੈ ਕੇ ਅੱਧਾ ਖੁੱਲ੍ਹਦਾ ਇਹਦੇ ਵਿੱਚ। ਲੋੜ ਆਪਣਾ ਖੋਲ੍ਹੇ ਕਰੂੰਗੇ, ਨਹੀਂ ਬੰਦ ਆ, ਇਹਦੇ ਵਾਂਗੂ ਪੱਕਾ ਹੀ ਉੱਪਰ। ਜੇ ਕਦੇ ਹਵਾ ਦੀ ਲੋੜ ਆ, ਗਰਮੀਆਂ ਵਿੱਚ ਤਾਂ ਖੋਲ੍ਹੇ ਕਰੂੰਗੇ, ਸਿਆਲ ਵਿੱਚ ਤਾਂ ਬੰਦ ਰਹੇ ਕਰੂੰਗਾ। ਦੋਨਾਂ ਪਾਸੇ ਨੂੰ ਖੁੱਲ੍ਹਦਾ ਕਰ ਦੇਣਾ, ਕਿਉਂਕਿ ਫਿਰ ਸਿਆਲ ਵਿੱਚ ਹਵਾ ਨੇ ਬਹੁਤ ਤੰਗ ਕਰਿਆ ਕਰਨਾ ਇੱਧਰ ਪਿੱਛੋਂ ਦੀ ਨੇ। ਇਹਦੇ ਕਰਕੇ ਫਿਰ ਗੇਟ ਬਣਾਤਾ ਉੱਥੇ ਵੀ ਆਪਣਾ ਲੋੜ ਆ ਬੰਦ ਰਹੂਗਾ, ਲੋੜ ਹੋਊਗਾ ਖੋਲ੍ਹੇ ਕਰੂੰਗੇ। ਲੱਗਿਆ ਬਸ ਸੋਨੀ ਬਣਾਉਣ ਇੱਧਰ। ਹੁਣ ਫਰਸ਼ ਪਰ ਲੱਗ ਗਿਆ ਬਣਾਉਣ, ਕਹਿੰਦਾ ਇੱਥੇ ਹੀ ਧਰ ਲੈਣਾ। ਇੱਧਰ ਮਿਸਤਰੀ ਲੱਗ ਗਿਆ ਲਪਾਈ ਕਰਨ ਜਿਹੜੀ ਰਹਿੰਦੀ ਸੀ। ਪਾਣੀ ਮਾਰਨਾ ਪੈਣਾ।
ਪਾਣੀ ਤਾਂ ਲੋੜ ਨਹੀਂ ਪੈਣੀ ਬਾਈ, ਗਿੱਲਾ ਹੀ ਹੈ।
ਗਿੱਲਾ ਹੀ ਆਇਆ ਤਾਂ ਮੈਂ ਕੱਲ੍ਹ ਲਾਤਾ ਤਾ, ਜਦ ਧੋਤਾ ਇਹਨੂੰ ਮੈਂ ਪਾਣੀ ਲਾਤਾ ਤਾ। ਮੈਂ ਕਿਹਾ ਲੋੜ ਘੱਟ ਪਾਉਂਗੀ ਫਿਰ। ਚੱਲ। ਛੋਟੂ ਜਾ ਤੂੰ ਵੀ ਉੱਪਰ ਪੁੱਤ।
ਮੈਂ ਤਾਂ ਸੋਨੀ ਨੇ ਵੀ ਕਰਤਾ ਹੈ ਗੇਟ ਤਿਆਰ।
<laughs> ਸੋਨੀ ਨੇ ਗੇਟ ਧਰ ਲਿਆ, ਤੈਂ ਭਜਾਈ ਜਾਣਾ ਇਹਨੂੰ। ਉਰੇ?
ਸੋਨੀ ਦਾ ਜਗ੍ਹਾ ਪਸੰਦ ਨਹੀਂ ਹੈ।
ਉੱਪਰੇ ਗੱਲ ਆ ਭਾਈ, ਉੱਥੇ ਤੇ ਪਾਣੀ ਪੂਣੀ ਰੱਖੀ ਜਾਣਾ।
ਮੁੜ ਕੇ ਆਈ ਨੂੰ ਕਹਿੰਦਾ ਇੱਧਰ ਨੂੰ ਕਰਦਾ।
ਆ ਵੀ ਠੀਕ ਆ, ਜਗ੍ਹਾ ਪੱਧਰੀ ਆ।
ਹਾਂ, ਤੇਰੇ ਕਰਕੇ ਮੈਂ ਪਾਣੀ ਨੀ ਲਾਇਆ ਤਾਂ।
ਉਹ ਕਹਿੰਦਾ ਤੇਰੇ ਕਰਕੇ ਤਾਂ ਪਾਣੀ ਨਹੀਂ ਲਾਇਆ, ਦੇਖ ਲੈ, ਲਾਤਾ ਨਾ ਉਹ ਤੇਰਾ।
ਹਾਂ। ਬਣਾ ਦੇ ਇਹਨੂੰ ਐ ਰੈਡੀ। ਸੋਨੀ ਤਾਂ ਆਪਣਾ ਹੀ ਲੇਵਲ ਕਰਨ ਲੱਗ ਗਿਆ ਇੱਧਰ। ਭਜਾਤਾ ਉਧਰ ਤੇ ਮਿਸਤਰੀ ਨੇ। ਹਾਂ। ਨਾ, ਠੀਕ ਆ।
ਮਿੱਟੀ ਤਾਂ ਠੀਕ ਆ।
ਮਿੱਟੀ ਠੀਕ, ਆਪਣੀ ਜਗ੍ਹਾ ਠੀਕ ਆ, ਪਰ ਇਹ ਕਿਆਰੀਆਂ ਵਾਲੀ ਮਿੱਟੀ ਨਹੀਂ ਹੈਗੀ।
ਨਹੀਂ, ਠੀਕ ਹੈ।
ਜਿਹੜੀ ਆਪਾਂ ਕਿਆਰੀਆਂ 'ਚ ਕਹਿੰਦੇ ਤੇ ਪਾਉਣ ਨੂੰ।
ਕਰਕੇ ਲੱਗਦੀ ਨਹੀਂ, ਠੀਕ ਹੈ।
ਨਹੀਂ, ਵਿੱਚ ਡਲੇ ਵੀ ਖਾਸੇ ਆ।
ਉਹ ਆਏਂ ਤਾਂ ਡਲੇ ਤਾਂ ਹੁੰਦੇ ਹੀ ਆ।
ਉਹ ਕਹਿੰਦਾ ਖੇਤਾਂ ਵਾਲੀ ਲਿਆ ਦੂੰਗਾ। ਫਿਰ ਉਹ ਪਾ ਦਾਂਗੇ।
ਹਾਂ।
ਉਹ ਪਾ ਦਾਂਗੇ ਖੇਤਾਂ ਵਾਲੀ।
ਕਦ ਕਦ ਤੱਕ?
5-4 ਦਿਨ ਤੱਕ। ਚਲੋ, ਜਦ ਟਾਈਮ ਲੱਗਿਆ।
ਪੈਂਤਰ ਹਜ਼ਾਰ।
ਕਰਦੇ ਲੇਵਲ ਆਪਣਾ ਬਣਾ ਲਾ ਇੱਥੇ ਬੈਠ ਕੇ।
ਹੈਂ?
ਸੋਨੀ ਨੂੰ ਕਹਿੰਦਾ ਮੈਂ ਕਰਕੇ ਜ਼ੀਰੋ ਲੇਵਲ ਬਣਾ ਲਾ ਇੱਥੇ ਬੈਠ ਕੇ ਆਪਣਾ। ਉੱਥੇ ਹੈ ਵੀ ਗਰਮੈਸ਼ ਜੀ ਆ ਥੋੜੀ ਜਿਹੀ ਥੱਲੇ, ਉਰੇ ਹਵਾ ਵੱਧ ਲੱਗਦੀ ਆ।
ਹਵਾ ਨਹੀਂ ਲੱਗਦੀ ਉੱਥੇ ਨਾਲੇ।
ਉੱਥੇ ਹਵਾ ਨਹੀਂ ਲੱਗਦੀ, ਮੈਂ ਦੇਖਿਆ।
ਮੰਦਰ ਆ ਹੇਠਾਂ ਹੈ ਨੀਵਾਂ ਬਹੁਤ।
ਕਿਆ ਜਾਦੂ ਚੱਲਦਾ ਇਹ? ਓ ਬੋਲਾ, ਕਿਆ ਚੀਜ਼ ਹੈ? ਹੈਂ? ਜਾਦੂ ਦਾ ਖੇਲ? ਤੈਨੂੰ ਆਉਂਦਾ ਜਾਦੂ? ਦੇਖ ਲੈ ਕੋਈ ਦਿਖਾ ਦੇ, ਮੈਂ ਬੋਲੀ ਨੂੰ ਆਖਦਾ ਮੈਂ, ਤੂੰ ਵੀ ਦਿਖਾ ਦੇ ਕੋਈ ਜਾਦੂ। ਓ। ਕਰਤੇ ਨਿਆਣੇ ਨਿਆਣੇ ਇਕੱਠੇ। ਛੋਟੂ, ਤੈਂ ਨਹੀਂ ਕੋਈ ਜਾਦੂ ਦਿਖਾਉਣਾ? ਕਿਆ ਲੈਣ ਚੱਲਿਆ? ਮਾਰ ਲਿਆ ਸੌਦਾ? ਕਿਲੋ ਅੱਜ ਮਾਰਿਆ, ਕਿੱਕਣਾ ਮਾਰਿਆ?
35 ਰੁਪਏ ਕਿਲੋ।
35 ਰੁਪਏ। ਕਿੰਨੇ ਗਾਡਰ?
ਪੰਜ ਆ।
ਪੰਜ ਕਾ ਸਰਜੂ?
13 ਫੁੱਟ।
ਪੰਜ ਕਾ ਸਰਜੂ?
ਹੋਰ ਪਏ ਆ ਮੇਰੇ ਕੋਲ ਪੰਜ ਛੇ ਗਾਡਰ।
ਅੱਛਾ, ਭੈਣੀ ਮਾਰਿਆ ਹੈ?
ਹਾਂ।
ਚੱਕਣ ਚੱਲਿਆ ਫਿਰ?
ਹਾਂ।
ਚੱਲ ਚੱਲੀਏ ਫਿਰ।
ਚੱਲ ਜੋਖਣੇ ਦਾ ਤੈਨੂੰ ਹਿਸਾਬ ਕਿਤਾਬ ਪਤਾ, ਮੈਨੂੰ ਪਤਾ ਨਹੀਂ ਨਾ।
ਆ ਗਿਆ ਮੈਂ, ਮੋਟਰਸਾਈਕਲ ਪਰ ਆ ਗਿਆ ਮੈਂ, ਚੱਲ ਤੂੰ। ਗਾਡਰਾਂ ਦਾ ਸੌਦਾ ਮਾਰਿਆ ਇਹਨੇ। ਹੈਂ? ਪੰਜ ਦਾ ਮੈਂ ਹੁਣ ਇਹਦੇ ਕੋਲ 11 ਤੇ। 11 ਦਾ ਮਾਰ ਲੈਂਦਾ, ਵਧੀਆ ਰਹਿਣਾ ਤਾਂ।
ਇਹਨੇ ਨਹੀਂ ਦਿੱਤੇ ਫਿਰ?
ਹੈਂ?
ਇਹਨੇ ਦਿੱਤੇ ਨਹੀਂ?
ਪਤਾ ਨਹੀਂ ਇਹਨੇ ਕਿਆ ਕਰਿਆ, ਕਿਆ ਨਹੀਂ। ਚੱਲ। ਲੋ ਜੀ, ਗਾਡਰ ਲੱਦ ਲਿਆਂਦੇ। ਹੁਣ ਜੋਖਣੇ ਆਏ, ਦੇਖਦੇ ਕਿੰਨਾ ਵਜਨ ਹੁੰਦਾ। 35 ਰੁਪਏ ਕਿਲੋ ਨੂੰ ਕਰੇ ਆ ਬਾਈ ਕਹਿੰਦਾ। ਦੇਖਦੇ ਆ ਕਿੰਨੇ ਵਜਨ ਦੇ ਬਣਦੇ ਆ। ਪੰਜ ਗਾਡਰ ਆ। ਮੇਰੇ ਹਿਸਾਬ ਗੱਲ ਬਈ 40 ਕੁ ਕਿਲੋ ਦਾ ਗਾਡਰ ਹੋਊਗਾ, 39 ਦਾ। ਬਾਕੀ ਦੇਖਦੇ ਆ। 2 ਕੁਇੰਟਲ ਮਾਲ ਹੋਊਗਾ, ਦੋ। ਹੁਣ ਬਾਈ ਨੂੰ ਇੱਕ ਟੈਨਸ਼ਨ ਹੋ ਗਈ, ਕੰਡੇ ਵਾਲਾ ਬੰਦਾ ਨਹੀਂ ਆਇਆ ਉਹਦੇ ਗਾਣੇ ਜਿਹਦੇ ਗਾਡਰ ਆ। ਓ।
ਉਹ ਕਾਲੇ, ਹੁਣ ਇਹਨੂੰ ਐ ਟੈਨਸ਼ਨ ਹੋ ਗਈ ਜੋ ਨਹੀਂ ਆਏ ਹੈਗੇ, ਜਿਹਦਾ ਕੰਡਾ ਏ। ਚਾਬੀ ਵਿੱਚ ਆ। ਜਾਂ ਬੁਲਾ ਲਿਆ ਉਹਨਾਂ ਨੂੰ, ਦਿਖਾ ਦੇ। ਇੱਧਰ ਵੀ ਕੋ ਰੱਖਿਆ ਵਾ ਖੂਫੀਆ ਦੁਕਾਨ 'ਚ। ਚੱਕ ਲਿਆ ਬਾਹਰ ਨੂੰ, ਕੁਛ ਨਹੀਂ ਲੱਗਣਾ, 1 ਮਿੰਟ ਲੱਗਣਾ।
ਉੱਥੇ ਜਗਤਪੁਰ ਦਾ ਬੰਦਾ ਲੈਣ ਲੱਗਿਆ ਤਾ।
ਹਾਂ।
ਉਹਨੇ ਬਈ ਆਈ ਵੀ ਨਹੀਂ ਦਿੱਤੀ, ਉਹਨੇ ਸ਼ੈੱਡ ਪਾਉਣਾ ਤਾਂ ਵਿੱਚ ਇਹਨਾਂ ਨੇ ਮਿੱਠੂ ਉਹਨਾਂ ਨੇ ਕਹਿ ਦਿੱਤਾ ਵੀ ਇਹ ਤਾਂ ਇਦਾਂ ਕਹਿੰਦੇ ਆ, ਵੀ ਆਹ ਰੇਟ ਕਹਿੰਦੇ ਆ।
ਲੈ ਕੇ
ਉਹਨੇ ਇੱਕ ਚੈਨਲ ਪਵਾ ਕੇ।
ਜਿੱਕਣਾ ਲੋਟ ਆ ਬਾਈ, ਰੱਖ ਲੈ। ਆਏ ਹਾਏ, ਸੋਚੇ ਨਹੀਂ ਆਇਆ। ਦੇਖ ਤਾਂ ਰੱਖ ਕੇ।
ਕਾਲੇ ਨੂੰ ਬੁਲਾਵਾਂ?
ਕਾਲੇ ਨੂੰ ਬੁਲਾ ਲਾ। ਕਿਆ ਕਹਿੰਦਾ ਇਹ?
ਆਉਣ ਦੇ, ਆਉਣ ਦੇ, ਰੱਖ ਤੂੰ।
51 ਕਿਲੋ। ਕਿੰਨਾ ਹੋ ਗਿਆ?
ਹੋ ਗਈ ਨੇ, ਇੱਕ ਇੱਕ ਜੋਕ ਲਓ। ਥੱਲੇ ਰੱਖ।
ਆ ਦੂਜਾ ਚੱਕ ਕੇ ਉੱਪਰ ਰੱਖ ਦੇ, ਆ ਜਿਹੜਾ ਉੱਪਰ ਪਹਿਲਾਂ।
ਨਹੀਂ ਤੇ ਇੱਕ ਥੱਲੇ ਤਾਰ ਨਹੀਂ ਪਹਿਲਾਂ, ਇੱਕ 51,600 ਲੈ ਲਾ।
51,600?
ਪਹਿਲੇ ਜਿਹੜਾ ਦੱਸ।
ਲੋ ਜੀ, ਦੇਖ ਲਓ, ਸਵੇਰੇ ਪਾਣੀ ਭਰਿਆ ਤਾਂ ਥੋੜਾ ਥੋੜਾ ਜਿਹਾ ਪਾਣੀ ਰਹਿ ਗਿਆ ਕਿਤੇ ਕਿਤੇ। ਇਹ ਖੇਤ ਸਾਰਾ ਪਾਣੀ ਪੀ ਗਏ, ਮਾਰੋ ਮਾਰ ਐ। ਇਹ ਸੈਨਾ ਸਾਡੀ ਵਿਹਲੀ ਓ ਬੈਠੀ ਆ, ਕਿਤੇ ਕੰਮ ਪਰ ਗਏ ਹੀ ਨਹੀਂ ਇਹ। ਉਹ ਗਏ ਨਹੀਂ ਅੱਜ? ਆਰਾਮ ਏ ਕੀਆ?
आज सारे गाड़ी बैठ कर
ਹਾਂ, ਆਰਾਮ ਕਰ ਲਿਆ। ਚੱਲ ਥੱਕੇ ਵੇ ਤੇ 10 ਦਿਨ ਦੇ। ਚੱਲ ਠੀਕ ਆ, ਵਧੀਆ ਕਰਿਆ ਆਰਾਮ ਕਰ ਲਿਆ। ਇੱਕ ਦਿਨ ਰੈਸਟ ਵੀ ਚਾਹੀਦੀ ਆ।
मशीन चलता है तो वो भी गरम होता है।
ਹਾਏ ਹਾਏ ਹਾਏ, ਗਰੀਸ ਦੇਣਾ ਪੈਂਦਾ ਮਸ਼ੀਨ ਨੂੰ ਜੀ ਰੋਜ਼। ਹਾਲੇ ਪੈਗ ਲਾਉਂਦੇ ਤਾਂ ਹੈਗੇ ਆ। ਓ ਆ ਦੇ ਕਈ ਸਮੈਲ ਆਉਂਦੀ ਤੇਲ ਦੀ। ਓ ਕੱਲ੍ਹ ਨੂੰ ਤੂੜੀ ਢੋਣੀ ਫਿਰ।
अपना।
ਲੈ ਆਪਣਾ ਤਾਂ ਗਿੱਲਾ ਦਾ ਪਿਆ।
फिर अच्छा जी, पानी ला दी।
ਉੱਥੇ ਵੀ ਹਲੇ ਲੰਘ ਜਾਣਾ ਕੱਲ੍ਹ ਦਾ ਦਿਨ, ਪਰਸੋਂ ਨੂੰ ਦੇਖਦੇ ਆ।
कल के दिन तो हमको 3 किला है कुतराई का।
ਹਜੇ ਹੋਰ ਕੁਤਰਾਈ ਕਾ ਧੀਰੇ ਕਹਿ ਲੈ। ਤਾਂ ਵਧੀਆ ਕੁਤਰ ਦੋ ਕੱਲ੍ਹ ਨੂੰ।
आज वैसे।